ਤੁਹਾਨੂੰ ਦੱਸਦੇ ਹਾਂ ਸਬਜ਼ੀ ਤੇ ਫਲਾਂ ਦੇ ਰੇਟ। ਅਮਰੂਦ ਚਾਲੀ ਰੁਪਏ ਤੇ ਬਾਕੀ ਸਬਜ਼ੀ ਦੱਸਦੇ ਹਾਂ, ਫਿਰ ਫਰੂਟ ਦੱਸਾਂਗੇ। ਕੱਦੂ ਲੱਗਿਆ ਅੱਜ ਪੰਦਰਾਂ ਰੁਪਏ, ਤੋਰੀ ਲੱਗੀ ਤੀਹ ਰੁਪਏ ਤੇ ਭਿੰਡੀ ਲੱਗੀ ਚਾਲੀ ਰੁਪਏ, ਗਵਾਰਾ ਲੱਗਿਆ ਸੌ ਰੁਪਏ, ਚੌਲੇ ਲੱਗੇ ਅੱਸੀ ਰੁਪਏ, ਪੇਠਾ ਲੱਗਿਆ ਪੰਦਰਾਂ ਰੁਪਏ, ਅੱਲ ਲੱਗੀ ਪੰਦਰਾਂ ਰੁਪਏ, ਬੈਂਗਣ ਬੈਂਗਣੀ ਵੀਹ ਰੁਪਏ, ਛੋਟਾ ਕਰੇਲਾ ਡੇਢ ਸੌ ਰੁਪਏ, ਪਰਮਲ ਵੀਹ ਰੁਪਏ, ਵੱਡਾ ਕਰੇਲਾ ਸੱਠ ਰੁਪਏ, ਗੋਭੀ ਚਾਲੀ ਰੁਪਏ ਤੇ ਹਰੀ ਮਿਰਚ ਸੱਠ ਰੁਪਏ, ਪਾਲਕ ਪੰਦਰਾਂ ਰੁਪਏ ਗੁੱਟੀ, ਲਸਣ ਇੱਕ ਸੌ ਵੀਹ ਰੁਪਏ, ਸ਼ਿਮਲਾ ਮਿਰਚ ਅੱਸੀ ਰੁਪਏ, ਤਿੱਖੀ ਮਿਰਚ ਪੰਜਾਹ ਰੁਪਏ, ਚੁਕੰਦਰ ਵੀਹ ਰੁਪਏ, ਪੇਠਾ ਪੰਦਰਾਂ ਰੁਪਏ, ਟਮਾਟਰ ਸੱਠ ਰੁਪਏ, ਨਿੰਬੂ ਸੱਠ ਰੁਪਏ, ਸੇਬ ਅੱਸੀ ਰੁਪਏ, ਗੱਬੂ ਗੋਸ਼ਾ ਸੱਠ ਰੁਪਏ, ਆਲੂ ਬੁਖਾਰਾ ਚਾਲੀ ਰੁਪਏ। ਆਹ ਰੇਟ ਅੱਜ।